ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੰਸਾਲੀ ਵਾਲੇ ਬਾਬਾ ਜੀ ਸੰਤ ਬਾਬਾ ਅਜੀਤ ਸਿੰਘ ਜੀ, ਹੰਸਾਲੀ ਵਾਲੇ ਬਾਬਾ ਜੀ ਸੰਤ ਬਾਬਾ ਸੋਹਣ ਸਿੰਘ ਰੈਲੀ ਵਾਲੇ, ਸੰਤ ਬਾਬਾ ਰਾਮ ਸਿੰਘ ਜੀ ਗੱਡੂਆਂ ਵਾਲੇ, ਇਹਨਾਂ ਤਿੰਨਾਂ ਮਹਾਂਪੁਰਖਾਂ ਦੀ ਬਹੁਤ ਕਿਰਪਾ ਜੀ ਦਾਸ ਤੇ।
ਠੀਕ ਹੈ।
ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ।
ਹਾਂਜੀ।
ਤੇ ਉਹਨਾਂ ਕੋਲ ਬੇਨਤੀ ਕਰੀ ਰੈਲੀ ਵਾਲੇ ਬਾਬਾ ਜੀ ਨੇ।
ਹੂੰ।
ਚਲੋ ਉਹ ਤਾਂ ਜੱਗ ਨੂੰ ਤਾਰਨ ਆਏ ਸੀਗੇ ਬਾਬਾ ਜੀ ਹੰਸਾਲੀ ਸਾਹਿਬ ਵਾਲੇ, ਕਰਨੀ ਵਾਲੇ ਮਹਾਂਪੁਰਖ ਸੀਗੇ।
ਹੂੰ।
ਚਲੋ ਬਾਬਾ ਜੀ ਨੂੰ ਕਹਿੰਦੇ, ਰੈਲੀ ਵਾਲਿਆਂ ਨੂੰ ਕਹਿੰਦੇ, ਬੜੇ ਬਾਬਾ ਜੀ ਹੰਸਾਲੀ ਸਾਹਿਬ ਵਾਲੇ ਕਹਿੰਦੇ, ਭਾਈ ਸੋਹਣ ਸਿੰਘ ਬੇਟਾ ਤਾਂ ਤੇਰੇ ਕਰਮਾਂ 'ਚ ਹੈ ਨਹੀਂ।
ਹੂੰ।
ਇਹਨਾਂ ਨੇ ਵੀ ਪਹਿਲਾਂ ਬਹੁਤ ਕਈਆਂ ਨੂੰ ਪੁੱਛਿਆ, ਹੁੰਦੇ ਨਹੀਂ ਕਿਤੇ ਕੋ ਕਿਸੇ ਕੋਲ ਜਾਣਾ ਹਨਾ ਜੀ, ਪਰ ਜਿਹੜੇ ਸਹੀ ਸੰਤ ਹੁੰਦੇ ਆ ਉਹੀ ਸੱਚਾ ਮਾਰਗ ਦਿਖਾਉਂਦੇ ਨੇ।
ਪੁੱਛ ਲੈਂਦੇ, ਹਾਂਜੀ ਹਾਂਜੀ। ਹੂੰ, ਇਹ ਤਾਂ ਹੈ।
ਹਾਂਜੀ, ਫਿਰ ਹੰਸਾਲੀ ਵਾਲੇ ਬਾਬਾ ਜੀ ਕਹਿੰਦੇ, ਭਾਈ ਸੋਹਣ ਸਿੰਘ ਤੇਰੇ ਕਰਮਾਂ 'ਚ ਤਾਂ ਔਲਾਦ ਹੈ ਨਹੀਂ, ਵੀ ਚਲੋ ਕਿਰਪਾ ਹੋ ਜੂਗੀ, ਤੂੰ 45 ਦਿਨ ਦੀ ਨਾ ਸੇਵਾ ਸ਼ੁਰੂ ਕਰ ਸ੍ਰੀ ਭੋਰਾ ਸਾਹਿਬ ਫਤਿਹਗੜ੍ਹ ਸਾਹਿਬ, ਜਿੱਥੇ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੀ ਬਹੁਤ ਵੱਡੀ ਸ਼ਹੀਦੀ ਆ ਜੀ।
ਹੂੰ। ਫਤਿਹਗੜ੍ਹ। ਹੂੰ।
ਵੀ ਉੱਥੇ ਤੂੰ ਝਾੜੂ ਲਾਇਆ ਕਰ। 45 ਦਿਨ ਦੀ ਸੇਵਾ ਦੱਸੀ ਦੀ ਹੰਸਾਲੀ ਵਾਲੇ ਮਹਾਰਾਜ ਨੇ। ਚਲੋ 45 ਦਿਨ ਲੰਘ ਗਏ, ਇਹਨਾਂ ਨੇ ਜਾਣੀ ਕਿ 12 ਸਾਲ ਸੇਵਾ ਕੀਤੀ ਆ ਭੋਰਾ ਸਾਹਿਬ।
ਅੱਛਾ ਜੀ।
ਹਾਂਜੀ, ਇਹ ਹੁਣ ਸਥਾਨ ਬਣ ਗਿਆ, ਪਹਿਲਾਂ ਘਰ ਸੀਗਾ।
ਹੂੰ।
ਇੱਥੋਂ ਰਾਤ ਨੂੰ 2 ਵਜੇ ਜਾਂਦੇ ਤੇ ਇਸ਼ਨਾਨ ਕਰਕੇ ਸੰਤ ਬਾਬਾ ਸੋਹਣ ਸਿੰਘ ਜੀ ਰੈਲੀ ਵਾਲੇ ਭੋਰਾ ਸਾਹਿਬ ਫਤਿਹਗੜ੍ਹ ਸਾਹਿਬ, ਉੱਥੇ ਝਾੜੂ ਲਾਉਣਾ।
ਠੀਕ ਹੈ। ਹੂੰ।
ਜਿਵੇਂ ਬੰਦਾ ਕਹਿ ਦਿੰਦਾ ਵੀ 12 ਕੁ ਦਿਨ ਹੋ ਗਏ ਜੀ ਛੱਡ ਦਿਓ ਨਾ, ਇਹਨਾਂ ਨੇ ਵਿਸ਼ਵਾਸ ਰੱਖਿਆ ਹੰਸਾਲੀ ਵਾਲੇ ਬਾਬਾ ਜੀ ਤੇ ਵੀ, ਮਹਾਂਪੁਰਖਾਂ ਤੇ ਵੀ, ਤੇ ਸਾਹਿਬਜ਼ਾਦਿਆਂ ਦੇ ਮਾਤਾ ਗੁਜਰ ਕੌਰ ਜੀ ਤੇ।
ਹੂੰ। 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 ਵੀ 45 ਦੀ ਜਗ੍ਹਾ 12 ਸਾਲ ਲਾਏ।
12, ਹਾਂਜੀ, 12 ਸਾਲ ਨੰਗੇ ਪੈਰੀ ਗਏ ਨੇ।
ਹੂੰ।
12 ਸਾਲ ਬਾਅਦ ਮੇਰਾ ਜਨਮ ਹੋਇਆ।
ਠੀਕ।
ਫਿਰ ਉਸ ਤੋਂ ਬਾਅਦ ਜਾਣੀ ਕਿ ਕਹਿ ਦਿੰਦੇ ਆ ਕਿਰਪਾ ਹੋਰ ਹੋ ਗਈ, ਗੱਡੀ ਆ ਗਈ।
ਹੂੰ।
ਗੱਡੀ ਵੀ ਇਹਨਾਂ ਨੇ ਸਾਰੀ ਉਮਰ ਆਪਣੀ ਨਹੀਂ ਖਰੀਦੀ, ਕਿਰਾਏ ਦੀ ਗੱਡੀ 'ਚ ਦਿਨ ਕੱਟੇ ਨੇ।
ਜਾਂਦੇ ਰਹੇ।
ਹਾਂਜੀ, ਫਿਰ ਭੋਰਾ ਸਾਹਿਬ ਕਿਰਾਏ ਦੀ ਗੱਡੀ ਕਰ ਲੈਂਦੇ ਤੇ ਨਾ ਜੀ, ਮਤਲਬ ਫਿਰ ਝਾੜੂ ਲਾਈ ਜਾਂਦੇ ਤੇ।
ਹੂੰ। ਹੂੰ।
ਜਿਵੇਂ ਰਾਤ ਨੂੰ ਹਨੇਰੀ ਆ ਗਈ, ਬੰਦਾ ਕਹਿੰਦਾ ਹਨੇਰੀ ਆ ਗਈ, ਮੀਂਹ ਆ ਗਿਆ, ਵੀ ਛੱਡ ਪਰਾਂ ਆਪਣਾ ਸੌਂ ਜਾਓ।
ਸੌਂ ਜਾ ਕਰੋ।
ਇਹਨਾਂ ਸਟਰਗਲ ਮਿਹਨਤ ਕਰੀ ਆ, ਫਿਰ ਵੀ ਜਾਂਦੇ ਰਹੇ ਆ।
ਮਿਹਨਤ। ਹੂੰ।
ਫਿਰ ਮੇਰਾ ਭੋਰਾ ਸਾਹਿਬ ਵਾਲੇ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੀ ਕਿਰਪਾ ਨਾਲ ਮੇਰਾ ਜਨਮ ਹੋਇਆ।
ਜੀ।
ਬਾਬਾ ਜੀ ਵੀ ਉਰੇ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਬਾਬਾ ਜੀ ਉਰੇ ਜਿੱਥੇ ਉਹਨਾਂ ਸਥਾਨ ਬਣ ਗਿਆ, ਇੱਥੇ ਆਉਣ ਲੱਗੇ।
ਹੂੰ।
ਫਿਰ
ਹੂੰ।
ਮੇਰੇ ਜਨਮ ਤੋਂ ਵੀ ਪਹਿਲਾਂ ਉਰੇ ਆਏ ਨੇ। 13-14 ਵਾਰ ਹੰਸਾਲੀ ਵਾਲੇ ਮਹਾਂਪੁਰਖ ਆਏ ਨੇ ਜੀ ਉਰੇ। ਤੇ ਜਦੋਂ ਬਾਬਾ ਜੀ ਉੱਥੇ ਇੱਧਰ ਕਮਰੇ ਹੁੰਦੇ ਸੀਗੇ, ਉਹ ਹੁਣ ਗਿਰ ਗੁਰ ਗਏ ਜੀ, ਬਾਲਿਆਂ ਆਏ ਕਮਰੇ ਤੇ ਜੀ, ਹਨਾ ਜੀ। ਉਹ ਰੱਖ ਵੀ ਨਹੀਂ ਸਕਦੇ ਸਾਂਭ ਕੇ। ਤੇ ਉੱਥੇ ਸ੍ਰੀਮਾਨ ਬ੍ਰਹਮ ਗਿਆਨੀ ਸੱਚਖੰਡ ਵਾਸੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਉੱਥੇ ਬੈਠੇ ਹੁੰਦੇ ਸੀਗੇ ਤੇ ਸੰਗਤਾਂ ਬਹੁਤ ਹੁੰਦੀਆਂ ਸੀਗੀਆਂ ਆਲੇ ਦੁਆਲੇ। ਤੇ ਮਾਤਾ ਜੀ, ਮੇਰੇ ਜਿਹੜੇ ਮਾਤਾ ਜੀ ਸੀਗੇ, ਉਹਨਾਂ ਨੂੰ ਪ੍ਰਸ਼ਾਦਾ ਬਣਾ ਕੇ ਛਕਾਉਂਦੇ ਹੁੰਦੇ ਸੀਗੇ। ਸਾਦਾ ਛਕਦੇ ਹੁੰਦੇ ਤੇ ਮੱਕੀ ਦੀ ਰੋਟੀ, ਮੂੰਗੀ ਮਸਰੀ ਦੀ ਦਾਲ, ਹੰਸਾਲੀ ਵਾਲੇ ਮਹਾਰਾਜ। ਤੇ ਬਾਬਾ ਜੀ ਰੈਲੀ ਵਾਲੇ, ਇਹਨਾਂ ਦਾ ਇੱਕ ਰਿਕਾਰਡ ਹੈ, ਹੰਸਾਲੀ ਵਾਲੇ ਮਹਾਰਾਜ ਦੇ ਕਦੇ ਬਰਾਬਰ ਨਹੀਂ ਤੇ ਬੈਠੇ, ਚਰਨਾਂ 'ਚ ਬਹਿੰਦੇ ਹੁੰਦੇ ਤੇ।
ਹਾਂਜੀ। ਚਰਨਾਂ 'ਚ।
ਤੁਸੀਂ ਸਰੂਪ ਦੇਖ ਲਓ ਚਾਹੇ ਜੋ ਵੀ ਆ। ਹੰਸਾਲੀ ਵਾਲੇ ਬਾਬਾ ਜੀ ਨੇ ਕਈ ਵਾਰ ਕਿਹਾ, ਕਹਿੰਦੇ ਸੋਹਣ ਸਿੰਘ ਭਾਈ ਸਾਡੇ ਬਰਾਬਰ ਬਹਿ ਜਾ। ਕਹਿੰਦੇ ਨਾ ਮਹਾਰਾਜ, ਅਸੀਂ ਚਰਨਾਂ 'ਚ ਠੀਕ ਆ।